ਚਵਰ ਛਤਰ ਤਖਤ ਦੇ ਮਾਲਕ ਆਪ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਦਸਮ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਭਾਈ ਨਿਸ਼ਾਨ ਸਿੰਘ ਜੀ ਦੱਸ ਰਹੇ ਸਨ, ਕੱਲ ਸੰਗਰਾਂਦ ਦਾ ਦਿਨ ਹੈ, ਸ਼ਹਾਦਤ ਦਾ ਮਹੀਨਾ, ਪੋਹ ਦਾ ਮਹੀਨਾ ਕੱਲ ਚੜ੍ਹ ਜਾਣਾ ਹੈ। ਆਪਾਂ ਸਭ ਜਾਣਦੇ ਹਾਂ ਵੀ ਇਹ ਉਹ ਮਹੀਨਾ ਹੈ ਜਿਹਨੂੰ ਸ਼ੁਰੂ ਤੋਂ ਆਪਾਂ ਸ਼ਹਾਦਤ ਦਾ ਮਹੀਨਾ ਕਹਿੰਦੇ ਆ ਰਹੇ ਹਾਂ। ਖਾਲਸਾ ਪੰਥ ਇੱਕ ਮਹਾਨ ਪੰਥ ਹੈ। ਅਗਰ ਆਪਾਂ ਵੇਖੀਏ ਤੇ ਤਿੰਨ ਸੌ ਪੈਂਹਠ ਦਿਨਾਂ ਚੋਂ ਤਿੰਨ ਸੌ ਪੈਂਹਠ ਦਿਨ ਕੋਈ ਨਾ ਕੋਈ ਸ਼ਹਾਦਤ ਜ਼ਰੂਰ ਹੋਈ ਹੈ, ਪਰ ਫਿਰ ਵੀ ਪੋਹ ਦੇ ਮਹੀਨੇ ਨੂੰ ਸ਼ਹਾਦਤ ਦਾ ਮਹੀਨਾ ਕਿਹਾ ਜਾਂਦਾ ਹੈ, ਕਿਉਂਕਿ ਇਹ ਉਹ ਮਹੀਨਾ ਹੈ ਜਿਸ ਮਹੀਨੇ ਵਿੱਚ ਇੱਕ ਪਿਓ ਗੜ੍ਹੀ ਉੱਤੇ ਖੜ ਕੇ ਆਪਣੇ ਪੁੱਤਰਾਂ ਦੀ ਛਾਤੀ ਵਿੱਚ ਵੱਜਦੇ ਤੀਰਾਂ ਨੂੰ ਵੇਖ ਕੇ ਮੁਸਕਰਾ ਰਿਹਾ ਹੈ। ਇਹ ਉਹ ਮਹੀਨਾ ਹੈ ਜਿਸ ਮਹੀਨੇ ਵਿੱਚ ਇੱਕ ਦਾਦੀ ਆਪਣੇ ਦੋਵੇਂ ਪੁੱਤਰਾਂ ਨੂੰ ਲੈ ਕੇ ਬਜ਼ੁਰਗ ਅਵਸਥਾ ਵਿੱਚ ਠੰਡੇ ਬੁਰਜ ਵਿੱਚ ਬੈਠ ਕੇ ਠੰਡੀਆਂ ਹਵਾਵਾਂ ਨੂੰ ਮਾਣ ਰਹੀ ਹੈ ਤੇ ਮੁਸਕਰਾ ਰਹੀ ਹੈ। ਇਹ ਉਹ ਮਹੀਨਾ ਹੈ ਜਿਸ ਮਹੀਨੇ ਵਿੱਚ ਦੀਵਾਨ ਟੋਡਰਮਲ ਵਰਗਿਆਂ ਨੇ ਆਪਣੀ ਪੁਸ਼ਤਾਂ ਦੀ ਇਕੱਠੀ ਕੀਤੀ ਹੋਈ ਜਾਇਦਾਦ ਨੂੰ ਖਰਚ ਕਰਕੇ ਸਾਹਿਬਜ਼ਾਦਿਆਂ ਤੇ ਮਾਤਾ ਵਾਸਤੇ ਥਾਂ ਖਰੀਦ ਕੇ ਸੰਸਕਾਰ ਕੀਤਾ। ਇਹ ਉਹ ਮਹੀਨਾ ਹੈ। ਇਹ ਉਹ ਮਹੀਨਾ ਹੈ ਜਿੱਥੇ ਗੰਗੂ ਪਾਪੀ ਵਰਗਿਆਂ ਦਾ ਹੰਕਾਰ, ਗੰਗੂ ਪਾਪੀ ਵਰਗਿਆਂ ਦੀ ਚਲਾਕ ਚਲਾਕੀ ਵੇਖੀ ਜਾਂਦੀ ਹੈ। ਇਹ ਉਹ ਮਹੀਨਾ ਹੈ। ਇਹ ਉਹ ਮਹੀਨਾ ਹੈ ਜਿੱਥੇ ਇੱਕ ਗਰੀਬ ਆਦਮੀ, ਇੱਕ ਗਰੀਬ ਵਿਅਕਤੀ ਜਿਹਨੂੰ ਆਪਾਂ ਭਾਈ ਮੋਤੀ ਰਾਮ ਮਹਿਰਾ ਕਰਕੇ ਜਾਣਦੇ ਹਾਂ, ਆਪਣੀ ਸਾਰੀ ਉਮਰ ਦੀ ਕਮਾਈ ਆਪਣੀ ਪਤਨੀ ਦੇ ਗਹਿਣੇ ਤੱਕ ਵੇਚ ਦਿੰਦਾ ਹੈ, ਪਰ ਉਸ ਮਾਤਾ ਤੇ ਉਹਨਾਂ ਸਾਹਿਬਜ਼ਾਦਿਆਂ ਦੀ ਸੇਵਾ ਕਰਦਾ ਹੈ। ਉਹ ਮਹੀਨਾ ਹੈ। ਇਹ ਉਹ ਮਹੀਨਾ ਹੈ ਜਿਹਦੇ ਵਿੱਚ ਮੇਰੇ ਦੋਵੇਂ ਛੋਟੇ ਸਾਹਿਬਜ਼ਾਦੇ ਚਾ ਨੀਵਾਂ ਵਿੱਚ ਖੜੇ ਹੋ ਕੇ ਮੁਸਕਰਾ ਰਹੇ ਤੇ ਬਾਬਾ ਫਤਿਹ ਸਿੰਘ ਕਹਿੰਦੇ ਨੇ, ਵੀਰਾ, ਇਸ ਜ਼ਿੰਦਗੀ ਵਿੱਚ, ਇਸ ਦੁਨੀਆ ਵਿੱਚ ਮੇਰੇ ਤੋਂ ਪਹਿਲਾਂ ਤੂੰ ਆਇਆ ਸੈਂ, ਪਰ ਜਾਣ ਦੀ ਵਾਰੀ ਪਹਿਲਾਂ ਮੇਰੀ ਹੈ। ਉਹ ਮਹੀਨਾ ਹੈ। ਵੇਖੋ, ਸ਼ਹਾਦਤ ਸਿੱਖ ਪੰਥ ਵਾਸਤੇ ਬਹੁਤ ਹੀ ਵੱਡੀ ਗੱਲ ਹੈ। ਅੱਜ ਵੀ ਅਗਰ ਆਪਾਂ ਪੁਰਾਤਨ ਸਿੰਘਾਂ ਨੂੰ ਵੇਖਦੇ ਹਾਂ, ਸੁਬਾਹ ਅੰਮ੍ਰਿਤ ਵੇਲੇ ਅਰਦਾਸ ਹੁੰਦੀ ਹੈ ਤੇ ਸਿੰਘ ਸ਼ਹਾਦਤ ਦੀ ਦਾਤ ਮੰਗਦੇ ਨੇ। ਅੱਜ ਦੇ ਸਮੇਂ ਵੀ ਪੁਰਾਤਨ ਸਿੰਘ ਜਦੋਂ ਅਰਦਾਸ ਕਰਦੇ ਨੇ ਤੇ ਸ਼ਹਾਦਤ ਦੀ ਦਾਤ ਮੰਗਦੇ ਨੇ। ਇਹ ਸ਼ਹਾਦਤ ਦਾ ਮਹੀਨਾ ਨਹੀਂ, ਇਹ ਸਾਡੇ ਵਾਸਤੇ ਚੜ੍ਹਦੀ ਕਲਾ ਦਾ ਮਹੀਨਾ ਹੈ।
ਵੇਖੋ, ਬਹੁਤ ਵੱਡਾ ਇਤਿਹਾਸ ਹੈ ਇਸ ਮਹੀਨੇ ਨਾਲ ਜੁੜਿਆ ਹੋਇਆ। ਇਸ ਮਹੀਨੇ ਵਿੱਚ ਬਹੁਤ ਕੁਝ ਵਾਪਰਿਆ ਹੈ। ਇਸ ਮਹੀਨੇ ਵਿੱਚ ਮੇਰੇ ਕਲਗੀਆਂ ਵਾਲੇ ਬਾਪੂ ਨੇ ਆਪਣਾ ਸਭ ਕੁਝ ਵਾਰਿਆ ਹੈ। ਇਹ ਮਹੀਨਾ ਬਹੁਤ ਭਿਆਨਕ ਹੈ, ਪਰ ਇਸ ਮਹੀਨੇ ਤੋਂ ਸਾਨੂੰ ਚੜ੍ਹਦੀ ਕਲਾ ਲੈਣ ਦੀ ਲੋੜ ਹੈ। ਕੱਲ ਸੰਗਰਾਂਦ ਦਾ ਦਿਨ ਹੈ, ਆਪ ਸਭ ਨੇ ਇੱਥੇ ਪਹੁੰਚਣਾ ਹੈ। ਆਪ ਜੀ ਸਾਰਿਆਂ ਨਾਲ ਪੋਹ ਦੇ ਮਹੀਨੇ ਦੀ ਇਤਿਹਾਸ ਦੀ ਵਿਆਖਿਆ ਕੀਤੀ ਜਾਏਗੀ। ਆਉਣ ਵਾਲੇ ਕੁਝ ਦਿਨਾਂ ਤਾਈਂ ਫਤਿਹਗੜ੍ਹ ਸਾਹਿਬ ਮੇਲਾ ਲੱਗੇਗਾ, ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲੇ ਲੱਗਣਗੇ। ਆਪਾਂ ਸਾਰੇ ਉਹਨਾਂ ਜੋੜ ਮੇਲਿਆਂ ਵਿੱਚ ਜਾ ਕੇ ਸ਼ਾਮਲ ਹੋਵਾਂਗੇ। ਪਰ ਇੱਕ ਚੀਜ਼ ਵੇਖਣਾ ਹੈ, ਪੋਹ ਦਾ ਮਹੀਨਾ ਹਰ ਸਾਲ ਆਉਂਦਾ ਹੈ। ਹਰ ਸਾਲ ਇੱਕ ਪੋਹ ਹੁੰਦੀ ਹੈ, ਫਿਰ ਛੇ ਪੋਹ, ਸੱਤ, ਅੱਠ, ਨੌ, ਦਸ ਕਰਦਿਆਂ ਕਰਦਿਆਂ ਮਾਘੀ ਆ ਜਾਂਦੀ ਹੈ। ਮਾਘੀ ਵਾਲੇ ਦਿਨ ਅਸੀਂ ਛੋਲੇ ਪੂੜੀਆਂ ਖਾ ਕੇ ਸਾਰ ਦਿੰਦੇ ਹਾਂ। ਪਰ ਅਸਲੀਅਤ ਵਿੱਚ ਵੇਖਣਾ ਹੈ, ਜਦੋਂ ਵੀ ਪੋਹ ਦਾ ਮਹੀਨਾ ਆ ਰਿਹਾ ਹੈ, ਅਸੀਂ ਉਸ ਪੋਹ ਦੇ ਮਹੀਨੇ ਵਿੱਚ ਕੀ ਸਿੱਖ ਰਹੇ ਹਾਂ, ਕੀ ਸਿੱਖ ਪਾ ਰਹੇ ਹਾਂ। ਵੇਖੋ, ਬਹੁਤ ਹੀ ਵੱਡੀ ਚੀਜ਼ ਹੈ। ਆਪਾਂ ਆਪਣਾ ਸਾਰਾ ਜੀਵਨ ਲਗਾ ਕੇ ਇੱਕ ਘਰ ਤਿਆਰ ਕਰਦੇ ਹਾਂ। ਆਪਣਾ ਸਾਰੇ ਜੀਵਨ ਦੀ ਕਮਾਈ ਦੇ ਨਾਲ ਇੱਕ ਘਰ ਤਿਆਰ ਹੁੰਦਾ ਹੈ, ਬੜਾ ਖੁਸ਼ੀਆਂ ਤੇ ਖੇੜਾ ਲੱਗਦਾ ਹੈ। ਕਿਹਾ ਜਾਂਦਾ ਨਹੀਂ, ਹੋਮ ਸਵੀਟ ਹੋਮ, ਘਰ ਬੜਾ ਪਿਆਰਾ ਹੁੰਦਾ ਹੈ। ਬੰਦਾ ਦੁਨੀਆ ਵਿੱਚ ਕਿਤੇ ਵੀ ਚਲਾ ਜਾਏ, ਪਰ ਅਸਲੀਅਤ ਵਿੱਚ ਜੋ ਨਿੱਘ ਹੈ ਉਹ ਆ ਕੇ ਆਪਣੇ ਘਰ ਵਿੱਚ ਮਿਲਦੀ ਹੈ। ਉਸੇ ਤਰ੍ਹਾਂ ਮੇਰੇ ਬਾਪੂ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੱਕ ਘਰ ਵਸਾਇਆ ਹੈ, ਜਿਹਨੂੰ ਆਨੰਦਾਂ ਦੀ ਪੁਰੀ ਦਾ ਨਾਮ ਦਿੱਤਾ ਗਿਆ ਹੈ। ਜਿਸ ਘਰ ਦਾ, ਜਿਸ ਸ਼ਹਿਰ ਦਾ ਨਾਮ ਹੀ ਆਨੰਦਪੁਰ ਹੈ। ਸੋਚੋ ਕਿੰਨਾ ਆਨੰਦਮਈ ਉਸ ਸਮੇਂ ਦਾ ਦ੍ਰਿਸ਼ ਹੋਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਚੌਹਾਂ ਲਾਲਾਂ ਦੇ ਨਾਲ, ਆਪਣੀ ਮਾਤਾ ਗੁਜਰ ਕੌਰ ਦੇ ਨਾਲ, ਆਪਣੀ ਘਰ ਵਾਲੀਆਂ ਦੇ ਨਾਲ, ਆਪਣੇ ਖਾਲਸੇ ਪੰਥ ਨਾਲ ਬਹੁਤ ਹੀ ਪਿਆਰ ਦੇ ਨਾਲ ਰਹਿ ਰਹੇ ਨੇ। ਪਰ ਜੋ ਸਮੇਂ ਦੀ ਹਕੂਮਤ ਹੈ, ਉਹਨੂੰ ਉਹ ਖੁਸ਼ੀਆਂ ਵੇਖੀਆਂ ਨਹੀਂ ਜਾ ਰਹੀਆਂ, ਕਿਉਂਕਿ ਗੁਰੂ ਗੋਬਿੰਦ ਸਿੰਘ ਦੀ ਆਦਤ ਹੈ, ਜੋ ਸਰਕਾਰ ਕਹਿਣ ਤੋਂ ਮਨਾ ਕਰਦੀ ਹੈ, ਗੁਰੂ ਗੋਬਿੰਦ ਸਿੰਘ ਉਹ ਕਰਕੇ ਵਿਖਾਉਂਦਾ ਹੈ। ਮੇਰੇ ਬਾਪੂ ਦੀ ਆਦਤ ਹੈ, ਉਹ ਖਾਲਸੇ ਪੰਥ ਨੂੰ ਐਸਾ ਬਣਾਉਂਦਾ ਹੈ, ਸਮੇਂ ਦੀ ਹਕੂਮਤ ਦੇ ਨੱਕ ਵਿੱਚ ਦਮ ਕਰ ਦਿੰਦਾ ਹੈ। ਔਰੰਗਜ਼ੇਬ ਕਹਿੰਦਾ ਹੈ ਵੀ ਘੋੜੇ ਨਹੀਂ ਚੜ੍ਹਨੇ। ਔਰੰਗਜ਼ੇਬ ਕਹਿੰਦਾ ਹੈ ਵੀ ਇਸ ਦੁਨੀਆ ਵਿੱਚ, ਇਸ ਭਾਰਤ ਵਰਸ਼ ਦੀ ਧਰਤੀ ਉੱਤੇ ਕੋਈ ਢੋਲਕੀ ਨਹੀਂ ਵਜਾਏਗਾ, ਕੋਈ ਸ਼ਸਤਰ ਨਹੀਂ ਰੱਖੇਗਾ, ਕੋਈ ਦਸਤਾਰਾਂ ਨਹੀਂ ਬੰਨ੍ਹੇਗਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪੰਥ ਨੂੰ ਬਣਾਉਂਦੇ ਨੇ। ਵੇਖੋ, ਪੋਹ ਦਾ ਮਹੀਨਾ ਹੈ, ਪਰ ਸ਼ੁਰੂਆਤ ਇਸ ਪੰਥ ਦੇ ਨਾਲ ਹੁੰਦੀ ਹੈ। ਐਸਾ ਪੰਥ ਸਾਜਦੇ ਨੇ, ਕਹਿੰਦੇ ਨੇ ਔਰੰਗਜ਼ੇਬ ਤੂੰ ਇੱਕ ਦਸਤਾਰ ਬੰਨ੍ਹਣ ਤੋਂ ਮਨਾ ਕਰਦਾ ਹੈ, ਖਾਲਸਾ ਪੰਥ ਪੰਜ ਪੰਜ ਦਸਤਾਰਾਂ ਬੰਨ੍ਹੇਗਾ, ਦਮਾਲੇ ਬੰਨ੍ਹਿਆ ਕਰੇਗਾ। ਤੂੰ ਇੱਕ ਘੋੜੇ ਤੇ ਚੜ੍ਹਨ ਤੋਂ ਮਨਾ ਰੱਖਦਾ ਸਾਡੀ ਫੌਜ ਦੇ ਇੱਕ ਇੱਕ ਸਿੰਘ ਪੰਜ ਪੰਜ ਘੋੜੇ ਰੱਖਿਆ ਕਰਨਗੇ। ਤੂੰ ਢੋਲਕੀ ਵਜਾਉਣ ਤੋਂ ਮਨਾ ਕਰਦਾ ਹੈ, ਖਾਲਸਾ ਪੰਥ ਰਣਜੀਤ ਨਗਾਰੇ ਵਜਾਇਆ ਕਰੇਗਾ। ਤੂੰ ਸ਼ਸਤਰ ਰੱਖਣ ਤੋਂ ਮਨਾ ਕਰਦਾ ਹੈ, ਅਸੀਂ ਸ਼ਸਤਰਾਂ ਨੂੰ ਆਪਣੇ ਪੀਰ ਕਹਿ ਦਵਾਂਗੇ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਾਈਤੀ ਜਹਾ ਹਮਾਰੇ ਪੀਰ। ਦੁਨੀਆ ਕਹਿੰਦੇ ਨੇ ਪੀਰ ਬਣਾ ਦਿੱਤਾ ਸ਼ਸਤਰਾਂ ਨੂੰ। ਐਸਾ ਮਹਾਨ ਪੰਥ ਸਾਜਿਆ, ਦੁਨੀਆ ਵਿੱਚ ਲੋਕ ਖੜ ਖੜ ਵੇਖਦੇ ਨੇ ਆ ਖਾਲਸਾ ਪੰਥ ਹੈ। ਵੇਖੋ, ਕਹਿਣਾ ਸੌਖਾ ਹੈ, ਘੋੜਿਆਂ ਉੱਤੇ ਚੜ੍ਹਦੇ ਨੇ। ਖਾਲਸੇ ਪੰਥ ਦੀ ਮਹਿਮਾ ਅੱਜ ਵੀ ਦਲ ਪੰਥਾਂ ਵਿੱਚ ਵੇਖੋ, ਸਿੰਘ ਅੱਜ ਵੀ ਘੋੜਿਆਂ ਦੀ ਕਾਠੀਆਂ ਉੱਤੇ ਸੌਂਦੇ ਨੇ, ਅੱਜ ਵੀ ਘਰਾਂ ਤੋਂ ਬਾਹਰ ਨੇ, ਅੱਜ ਵੀ ਚੱਕਰਵਰਤੀ ਘੁੰਮਦੇ ਨੇ ਤੇ ਗੁਰੂ ਗੋਬਿੰਦ ਸਿੰਘ ਦਾ ਆਨੰਦ ਮਾਣਦੇ ਨੇ। ਕਹਿਣਾ ਸੌਖਾ ਹੈ, ਘੋੜੇ ਉੱਤੇ ਬੈਠੇ ਹੋਏ ਦੀ ਰੀੜ੍ਹ ਦੀ ਹੱਡੀ ਹਿਲ ਜਾਂਦੀ ਹੈ। ਗੋਬਿੰਦ ਸਿੰਘ ਨੇ ਸਾਨੂੰ ਘੋੜੇ ਉੱਤੇ ਬਿਠਾਇਆ ਹੈ, ਨਾਲ ਨੇਜਾ ਫੜਾਇਆ ਹੈ। ਕੋਈ ਵੀ ਤੁਹਾਡੀ ਹਵਾ ਵੱਲ ਝਾਂਕੇ, ਉਹਨੂੰ ਨੇਜਾ ਮਾਰੋ ਤੇ ਗੁਰਦੇ ਬਾਹਰ ਕੱਢ ਲਵੋ। ਐਸਾ ਖਾਲਸਾ ਪੰਥ ਸਾਜਿਆ ਹੈ। ਅੱਜ ਔਰੰਗਜ਼ੇਬ ਤੋਂ ਉਸ ਗੋਬਿੰਦ ਸਿੰਘ ਦੇ ਪੰਥ ਨੂੰ ਵੇਖਿਆ ਨਹੀਂ ਜਾਂਦਾ। ਔਰੰਗਜ਼ੇਬ ਉਸ ਆਨੰਦਾਂ ਦੀ ਪੁਰੀ ਦੇ ਕਿਲ੍ਹੇ ਉੱਤੇ ਘੇਰਾਬੰਦੀ ਕਰ ਦਿੰਦਾ ਹੈ। ਵੇਖੋ, ਤਿੰਨ ਮਹੀਨੇ ਘੇਰਾ ਰਿਹਾ ਹੈ, ਤਿੰਨ ਮਹੀਨੇ ਘੇਰਾ ਰਿਹਾ, ਪਾਣੀ ਦੀ ਇੱਕ ਬੂੰਦ ਕਿਲ੍ਹੇ ਦੇ ਅੰਦਰ ਨਹੀਂ ਜਾਣ ਦਿੱਤੀ ਗਈ। ਸਿੰਘ ਪੱਤਿਆਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਨੇ, ਸਿੰਘ ਪੱਤਿਆਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਨੇ। ਬੜਾ ਭਿਆਨਕ ਸਮਾਂ ਹੈ। ਸਮੇਂ ਨੂੰ ਵੇਖਦੇ ਹੋਏ ਪਹਾੜੀ ਰਾਜੇ ਤੇ ਮੁਗਲ ਬਾਦਸ਼ਾਹ ਗੁਰੂ ਸਾਹਿਬ ਨਾਲ ਵਾਅਦਾ ਕਰਦੇ ਨੇ। ਜਿਹੜੇ ਹਿੰਦੂ ਲੋਕ ਨੇ, ਉਹ ਗਾਂ ਨੂੰ ਬਹੁਤ ਪਵਿੱਤਰ ਮੰਨਦੇ ਨੇ। ਪਹਾੜੀ ਰਾਜੇ ਗਾਂ, ਗਊ ਮਾਤਾ ਦੀ ਕਸਮ ਚੁੱਕਦੇ ਨੇ। ਜਿਹੜੇ ਮੁਸਲਮਾਨ ਲੋਕ ਨੇ, ਆਪਣੀ ਬਾਦਸ਼ਾਹ ਔਰੰਗਜ਼ੇਬ ਕੁਰਾਨ ਦੀ ਕਸਮ ਚੁੱਕਦਾ ਹੈ, ਗੁਰੂ ਗੋਬਿੰਦ ਸਿੰਘ ਨੂੰ ਕੁਰਾਨ ਘੱਲਦਾ ਹੈ ਵੀ ਮੈਂ ਕੁਰਾਨ ਸ਼ਰੀਫ ਦੀ ਕਸਮ ਚੁੱਕਦਾ, ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਵੋ, ਅਸੀਂ ਤੁਹਾਡੀ ਹਵਾ ਵੱਲ ਝਾਂਕਾਂਗੇ ਨਹੀਂ, ਤੁਹਾਨੂੰ ਕੁਛ ਨਹੀਂ ਕਿਹਾ ਜਾਏਗਾ, ਤੁਸੀਂ ਕਿਲ੍ਹਾ ਖਾਲੀ ਕਰਕੇ ਚੱਲ ਪਾਓ। ਅੱਜ ਛੇ ਪੋਹ ਦੀ ਰਾਤ ਆਉਂਦੀ ਹੈ, ਮੇਰਾ ਗੋਬਿੰਦ ਸਿੰਘ ਆਪਣੇ ਖਾਲਸੇ ਪੰਥ ਦੇ ਨਾਲ, ਚੌਹਾਂ ਪੁੱਤਰਾਂ ਦੇ ਨਾਲ ਉਹ ਆਪਣੇ ਘਰ ਨੂੰ ਛੱਡ ਦਿੰਦਾ ਹੈ। ਵੇਖੋ, ਬੜਾ ਮਹਾਨ ਨਿਰਣਾ ਹੈ ਆਪਣੇ ਘਰ ਨੂੰ ਛੱਡ ਦੇਣਾ। ਅੱਜ ਸਾਨੂੰ ਕੋਈ ਕਹੇ ਨਾ ਜੀ ਮਹੀਨੇ ਵਾਸਤੇ ਆਪਣੇ ਘਰ ਤੋਂ ਬਾਹਰ ਚਲੇ ਜਾਓ ਤੇ ਬਹੁਤ ਔਖਾ ਹੈ। ਦੁਨੀਆ ਵਾਸਤੇ ਆਪਣੇ ਘਰ ਨੂੰ ਛੱਡ ਦੇਣਾ, ਘਰ ਪਰਿਵਾਰ ਛੱਡ ਦੇਣਾ, ਸਿਰਫ ਇੱਕ ਨਿਸ਼ਚਾ ਹੈ ਵੀ ਅਸੀਂ ਕਿਸੇ ਥੱਲੇ ਦੱਬ ਕੇ ਨਹੀਂ ਰਵਾਂਗੇ। ਗੋਬਿੰਦ ਸਿੰਘ ਬਹੁਤ ਮਹਾਨ ਹੈ। ਵਿਚਾਰ ਦੇਖੋ ਬਹੁਤ ਕਰਨੀ ਸੀ, ਕਿਉਂਕਿ ਪੋਹ ਦਾ ਮਹੀਨਾ ਐਸਾ ਮਹੀਨਾ ਹੈ ਜਿਹਦੇ ਉੱਤੇ ਜਿੰਨੀ ਵਿਚਾਰ ਕਰ ਲਿੱਤੀ ਜਾਏ ਘੱਟ ਹੈ, ਪਰ ਸਮਾਂ ਜੋ ਹੈ ਇਜਾਜ਼ਤ ਨਹੀਂ ਦਿੰਦਾ। ਛੇ ਪੋਹ ਦੀ ਰਾਤ ਗੁਰੂ ਸਾਹਿਬ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ ਤੇ ਇਸ ਤੋਂ ਅੱਗੇ ਜਿਹੜਾ ਸੱਤ ਪਹੁ ਸਵੇਰ ਸਰਸਾ ਨਦੀ ਦੇ ਕੰਢੇ ਜੰਗ ਹੁੰਦਾ ਹੈ, ਉਹਦਾ ਵਿਚਾਰ ਆਪਾਂ ਅਗਲੇ ਹਫਤੇ ਐਸੀ ਸਥਾਨ ਉੱਤੇ ਕਰਾਂਗੇ। ਸੋ ਐਨੀ ਕੁ ਬੇਨਤੀਆਂ ਪ੍ਰਵਾਨ, ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ। ਦਾਸ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ, ਪਰ ਕੱਲ ਪੋਹ ਦਾ ਮਹੀਨਾ ਚੜ੍ਹਨਾ ਹੈ। ਹਰ ਸਾਲ ਵਾਂਗੂ ਇਸ ਪੋਹ ਨੂੰ ਵਿਅਰਥਾ ਨਾ ਜਾਣ ਦਿਆ ਜੇ। ਇਸ ਪੋਹ ਤੋਂ ਕੁਝ ਸਿੱਖੋ, ਬੁਲੰਦ ਹੌਸਲੇ ਬਾਬੇ ਫਤਿਹ ਸਿੰਘ ਵਰਗੇ ਬਣਾਓ। ਅੱਜ ਪ੍ਰਕਾਸ਼ ਦਿਹਾੜਾ ਵੀ ਉਸ ਬਾਬਾ ਫਤਿਹ ਸਿੰਘ ਦਾ ਹੈ। ਦੁਨੀਆ ਕਹਿੰਦੀ ਹੈ ਬ੍ਰਹਮ ਗਿਆਨੀਆਂ ਦਾ ਬ੍ਰਹਮ ਗਿਆਨੀ ਉਹ ਬਾਬਾ ਫਤਿਹ ਸਿੰਘ ਹੈ। ਦੁਨੀਆ ਦਾ ਸਭ ਤੋਂ ਵੱਡਾ ਬਾਦਸ਼ਾਹ ਉਹ ਫਤਿਹ ਸਿੰਘ ਹੈ। ਅੱਜ ਵੀ ਨਿਹੰਗ ਸਿੰਘ ਕਹਿੰਦੇ ਨੇ ਫਤਿਹ ਸਿੰਘ ਕੇ ਜਥੇ ਸਿੰਘ। ਗੁਰੂ ਸਾਹਿਬ ਨੇ ਫਤਿਹ ਸਿੰਘ ਕੋ ਬੁਲਾਇਆ, ਚੜੇਗਾ ਤੋਰਾ ਪੰਥ ਐਸਾ ਮੁਖ ਸੇ ਅਲਾਇਆ। ਗੋਬਿੰਦ ਸਿੰਘ ਨੇ ਵਰ ਦਿੱਤਾ ਹੈ ਵੀ ਤੁਹਾਡਾ ਪੰਥ ਚੱਲੇਗਾ, ਤੇ ਅੱਜ ਵੀ ਗੋਬਿੰਦ ਸਿੰਘ ਦਾ ਪੰਥ, ਉਸ ਬਾਬਾ ਫਤਿਹ ਸਿੰਘ ਦਾ ਪੰਥ ਚੱਲ ਰਿਹਾ ਹੈ। ਉਸ ਮਹਾਨ ਫਤਿਹ ਸਿੰਘ ਵਰਗੇ ਬਣੋ, ਗੋਬਿੰਦ ਸਿੰਘ ਵਰਗੇ ਬਣੋ ਤੇ ਆਪਣੇ ਪੋਹ ਮਹੀਨੇ ਨੂੰ ਸਫਲ ਕਰੋ। ਇੰਨੀ ਕੁ ਬੇਨਤੀਆਂ ਪ੍ਰਵਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ।